ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਲਾਸਟ ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਤੁਹਾਨੂੰ ਦੱਸਿਆ ਸੀ ਵੀ ਅਸੀਂ ਚੱਲਣਾ ਸਿਸਟਰ ਕੋਲ ਲੋਹੜੀ ਦੇਣ। ਤੇ ਲੋਹੜੀ ਦੇਣ ਚੱਲੇ ਆਂ ਗੁਰਦਾਸਪੁਰ ਸਿਸਟਰ ਕੋਲ, ਹਨੀ। ਤੇ ਹੋ ਗਏ ਸਾਰੇ ਤਿਆਰ, ਚਾਰੇ ਜਾਣੇ ਚੱਲੇ ਆਂ ਜੀ ਅਸੀਂ।
ਚੱਲ ਆ ਜਾ ਸਾਹਮਣੇ, ਤੁਸੀਂ ਸ਼ਰਮ ਆਏਗਾ।
ਉਹ ਲੈ ਲਿਆ ਸਮਾਨ ਸਾਰਾ? ਕਰੋ ਜੀ, ਲੌਕ ਬੰਦ ਕਰੋ। ਤਾਲੇ ਲਾ ਕੇ ਜਾਣੇ ਪੈਂਦਾ ਜੀ। ਜਦੋਂ ਦੇ ਮੰਮੀ ਡੈਡੀ ਗਏ ਆ ਜੀ ਬਾਹਰ। ਉਹ ਪਿੱਛੇ ਮੈਂ ਪਿੱਛੇ ਰੱਖਿਆ, ਰੱਖ ਲਓ ਫਿਰ। ਦੁਕਾਨ ਨੂੰ ਤੇ ਨਹੀਂ ਲਾਣਾ, ਬਾਹਰ ਹੀ ਲਾਣਾ।
ਖਾਲੀ।
ਕੀ? ਨਹੀਂ, ਆ ਪਿੱਛੇ ਮੈਂ ਰੱਖਿਆ ਸਮਾਨ ਤੇ ਉਹਦੇ, ਰੱਖੋ ਵਿੱਚ, ਪਿੱਛੇ ਸਮਾਨ ਤੇ ਰੱਖੋ ਤੁਸੀਂ। ਆਹ ਰੱਖ ਦੇ। ਕਰ ਲਈ ਗੱਡੀ ਫੁੱਲ ਜੀ। ਸਾਗ, ਸਬਜ਼ੀਆਂ, ਸਿਲੰਡਰ।
ਇੱਕ ਮਿੰਟ, ਇੱਧਰ ਮੈਨੂੰ ਬੈਗ।
ਆ ਬੈਗ 'ਚ ਪਾਈ ਲੈ। ਮੂਲੀਆਂ, ਸਲਗਮ, ਮੇਥੀ, ਸਾਗ, ਪਾਲਕ ਤੇ ਇੱਕ ਦੋ ਆਈਟਮਾਂ ਲੈਣ ਵਾਲੀਆਂ ਜੇ ਹੋਰ। ਕੀ? ਆਏ ਨਾ, ਚੱਲ ਰਹਿਣ ਦੇ, ਸਾਗ ਵੱਖਰੇ ਰਹਿਣ ਦੇ ਫਿਰ। ਚਲੋ ਜੀ, ਗੱਡੀ ਕੱਢਾਂ ਜੀ ਮੈਂ ਬਾਹਰ।
Welcome to your tough and stylish TUV 300.
ਗੱਡੀ ਦਾ ਵੀ ਵਾਹਵਾ ਵਾਹਵਾ ਦਿਨਾਂ ਬਾਅਦ ਹੀ ਹਨੀ ਸਬੱਬ ਬਣਦਾ ਚਲਾਉਣ ਦਾ। ਐਤਵਾਰ ਬਸ ਅਸੀਂ ਫ੍ਰੀ ਹੋਈਦਾ, ਉਦੋਂ ਹੀ ਅਸੀਂ ਸਾਰੇ ਕੰਮ ਭੁਗਤਾਈਦਾ ਜਿਹੜੇ ਘਰ ਦੇ ਹੁੰਦੇ ਆ ਕੋਈ ਮਾੜੇ ਮੋਟੇ। ਬਾਕੀ ਹੁਣ ਤੇ ਮੈਡਮ ਹੁਣੀ ਤੇ ਫ੍ਰੀ ਆ, ਇਹਨਾਂ ਨੂੰ ਤੇ ਛੁੱਟੀਆਂ ਆ, ਅਸੀਂ ਨਹੀਂ ਫ੍ਰੀ ਹੁੰਦੇ ਜੀ। ਚਲੋ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਕਿਰਪਾ ਜੀ। ਨਹਾਉਣ ਲੱਗਾ ਈ ਮੁੰਡਾ ਤੇ।
ਇਹ ਜਾਣ ਨਹੀਂ ਡੇ ਵਾਂਡੇ।
ਕਿੱਥੇ ਜਾਣਾ ਯਾਰ?
ਉਹਨਾਂ ਦੇ ਅੱਜ, ਉਹਨਾਂ ਦੇ ਘਰ ਨਹੀਂ ਜਾਣਾ, ਇਹ ਜਿਹੜੀ
ਕਿਹਨਾਂ ਦੇ?
ਆਲੂ ਵਾਲੀ ਭੂਆ ਦੀ ਕੁੜੀ, ਕੀ ਨਾਂ ਰਾ? ਵਾਂਕੇ ਵਿੱਚ ਜਿਹਦੇ ਮੁੰਡੇ ਦਾ ਵਿਆਹ ਹੋਇਆ ਪਿੱਛੇ।
ਅੱਛਾ, ਉਹਨਾਂ ਦੀ ਵੀ ਲੋਹੜੀ ਹੈ ਨਾ ਅੱਜ? ਸੱਦੇ ਦਾ ਹੁਣ। ਪੇਂਟਿੰਗ ਕਿੰਨੀ ਸੋਹਣੀ ਕਰਾਈ ਦੀ ਆ। ਆਹ ਹੋ ਗਈ। ਆਹ ਸਾਡੇ ਵਾਲੀ ਕੰਧ ਤੇ ਥੋੜੀ ਏਦਾਂ ਹੀ ਹੋ ਗਈ ਦੀ ਹੈ ਨੀ। ਕਾਰਟੂਨ ਹੀ ਲੱਗ ਗਿਆ। ਆਹ ਕਾਰਟੂਨ ਹੀ ਆ ਭਲਾ ਵੀ।
ਅੱਗੇ ਤੇ ਵੇਖ ਲਾ।
ਇਹ ਚੰਗੀ। ਆ ਦੋਵੇਂ, ਦੋ ਸਹੀ ਆ, ਉਹ ਇੱਕ ਦਾ ਗੰਦਾ ਨਹੀਂ ਮੂੰਹ ਵਿਚਾਰੀ ਦਾ ਕਰ ਛੱਡਦਾ, ਇੱਕ ਹੋਰ ਤਰ੍ਹਾਂ ਦਾ। ਇੱਕ ਅੱਖ ਵਾਲੀ ਕੁੜੀ ਬਣਾਈ ਦੀ ਆ ਉਹ।
ਇੱਕ ਨੇ ਉੱਧਰ ਨੂੰ ਮੂੰਹ ਕੀਤੇ ਦਾ ਨਾ।
ਨੀਤੂ ਇੱਕ, ਨੀਤੂ ਕਿਹੜੀ ਆ?
ਮੰਮਾ ਸੈਂਟਰ ਵਾਲੇ।
ਸੈਂਟਰ ਵਾਲੀ?
ਮੰਮਾ ਇਹ ਵਾਲੇ ਆ।
ਕਿਹੜੀ? ਆ ਜਿਹੜੀ?
ਹਾਂ। ਉਹ ਜਿਹੜਾ ਭਾਬੀ ਆ, ਉਹ ਮੋਨਾ।
ਚੱਲ ਆ ਵੇਖਣਾ ਇੱਕ।
ਭਾਬੀ।
ਭਾਬੀ।
ਓਏ, ਇੱਕ ਅੱਖ ਵਾਲੀ ਭਾਬੀ।
ਐ ਹੋ ਗਈ ਤੇ ਆਹ ਸੇਮ ਹੀ ਲੱਗਦੀਆਂ ਨੇ। ਸੇਮ ਹੀ ਆ। ਹਾਂ, ਮੋਟੀ ਮੋਟੀ ਜਿਹੀਆਂ।
Wear your seatbelts for a safe
ਧੁੱਪ ਲੱਗ ਗਈ ਹੈ ਜੀ ਅੱਜ। ਕੱਲ ਵੀ ਲੱਗੀ ਸੀ ਧੁੱਪ ਨੀ, ਹੁਣ ਦੋ ਦਿਨ ਹੋ ਗਿਆ ਧੁੱਪ ਲੱਗਦੀ, ਪਰ ਹਵਾ ਬੜੀ ਠੰਡੀ ਠੰਡੀ ਚੱਲਦੀ ਆ।
Seatbelts for a safe drive.
ਬਰਫ਼ ਬੁਰਫ਼ ਪੈ ਗਈ ਦੀ ਨਾ ਇੱਧਰ J&K ਤੇ ਹਿਮਾਚਲ ਚ, ਤੇ ਸਾਨੂੰ ਤੇ ਹੱਦ ਹੀ ਲੱਗਦੀ ਹੈ ਨਾ, ਇਸ ਕਰਕੇ ਸਾਡੇ ਇੱਧਰ ਨਾ ਠੰਡ ਜ਼ਿਆਦਾ ਹੋ ਜਾਂਦੀ ਹੈ ਕੁਛ। ਚਲੋ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਨੈਕਸਟ ਸਟਾਪ ਉੱਤੇ। ਕੁਛ ਅਸੀਂ ਚੀਜ਼ਾਂ ਲੈਣੀਆਂ, ਲੋਹੜੀ ਦਾ ਸਮਾਨ ਮੈਂ ਲੈ ਆਈ ਆ ਕੱਲ ਦਾ ਲਗਭਗ। ਕੁਛ ਚੀਜ਼ਾਂ ਆਈਟਮਾਂ ਇੱਕ ਦੋ ਆ ਜਿਹੜੀਆਂ ਲੈਣੀਆਂ, ਕੋਈ ਫਰੂਟ, ਇੱਕ ਫਰੂਟ ਲੈਣਾ ਤੇ ਇੱਕ ਦੋ ਆਈਟਮਾਂ ਹੋਰ ਆ, ਉਹ ਲੈਣੇ ਆ ਜੀ। ਮਿਲਦੇ ਆ ਤੁਹਾਨੂੰ ਗਾਂਹ ਜਾ ਕੇ ਜੀ। ਪਹੁੰਚ ਗਏ ਜੀ ਹਮ। ਸਮਾਨ ਵੀ ਰਾਹ ਚੋਂ ਲੈ ਲਿਆ ਜੋ ਜੋ ਲੈਣਾ ਸੀ। ਇੱਕ ਚੀਜ਼ ਦਾ ਸਾਨੂੰ ਚੇਤਾ ਭੁੱਲ ਗਿਆ। ਹਾਂ।
ਹਾਏ।
ਠੂਠੀ ਦਾ। ਜ਼ਰੂਰੀ ਹੁੰਦੀ ਆ?
ਆਹੋ।
ਹਾਂ, ਤਾਂ ਵੀ?
ਸੁਹਾਰੇ ਲੈ ਲਏ, ਸੌਂਗੀ ਲੈ ਲਈ ਤੇ ਠੂਠੀ ਨੀ ਲੈਣੀ।
ਦੁਕਾਨ ਉੱਥੋਂ ਲੈ ਲੈਣਾ। ਘਰ ਹੈ ਵੀ ਸਹੀ, ਦੇਖਿਆ ਤਾਂ ਹੈ ਨਹੀਂ ਯਾਰ, ਭਾਵੇਂ ਦੁਕਾਨ ਤੇ। ਉਹ ਅੱਧੇ ਨੂੰ ਸਗੋਂ ਲੱਗ ਜਾਣੀ ਸੀ ਆਉਂ ਕਰਕੇ।
ਉਹ ਨਹੀਂ ਰਹਿਣ।
ਕੀ ਭਲਾ?
ਉਹ ਵਿੱਚ ਹੀ ਪਏ ਦਾ।
ਕਿਹਦੇ ਵਿੱਚ? ਚਲੋ ਆ ਫੜੋ ਨਿੱਕਾ ਨਿੱਕਾ ਸਮਾਨ। ਇੱਕ ਕਾਲਾ ਲਿਫਾਫਾ ਵੱਖਰੇ। ਉਹ ਬਾਅਦ 'ਚ ਲੈ ਆਣੇ ਉੱਥੋਂ, ਸਾਈਕਲ ਲੈ ਕੇ ਜਾਂ ਮੋਪੜ ਲੈ ਕੇ। ਆ ਸਾਰਾ ਫੜ ਲਾ ਦੋਵੇਂ ਲਿਫਾਫੇ, ਕੁਛ ਨਹੀਂ ਹੋ ਗਿਆ। ਆਂਦੇ ਪਕੌੜਿਆਂ ਤੇ ਅਟੈਕ। ਹਾਂ, ਪਾਣੀ। ਮਜ਼ੇਦਾਰ। ਠੀਕ ਆ। ਤੁਸੀਂ ਅੱਧਾ ਹੀ ਖਾਈ ਜਾਓਗੇ ਕੀ? ਤੂੰ ਵੀ ਫੜ ਲਾ ਹੁਣ। ਹੋਰ ਤਿੰਨ ਸਾਰੇ ਨੇ ਫੜ ਲਿਆ, ਕਹਿੰਦੇ ਤੁਸੀਂ ਅੱਧਾ ਹੀ ਖਾਈ ਜਾਓ। ਹਾਂ, ਚੰਗੇ ਆ। ਚਲੋ ਆ ਜਾਓ, ਬਹਿ ਜਾਓ। ਕਿਹੜੇ ਰਸੋਈ ਚ ਹੁਣ ਖਾਣੇ ਆ? ਬਣਾਓ, ਬਣਾਓ, ਤੁਸੀਂ ਦੋਵੇਂ ਜਣੇ। ਵੈਰਾਈਟੀਆਂ ਬੜੀਆਂ ਹਨ।
ਹੈਂ?
ਆਲੂ ਵਾਲੀ, ਪਨੀਰ, ਗੋਭੀ।
ਆਲੂ ਵਾਲੀ, ਅਜੇ ਉਹ ਮਿਕਸ ਵੀ ਹੈ।
ਹਾਂ। ਪਹਿਲੀ ਵਾਰ ਦਿਨ ਲੋਹੜੀ ਦੇਣ ਆਏ ਹੋਣੇ ਆ।
ਹਾਂ।
ਮੈਂ ਪਹਿਲੀ ਵਾਰ ਦਿਨ ਲੋਹੜੀ ਦੇਣ ਆਇਆ ਹਾਂ।
ਆ ਵੀ ਵਿਆਹ ਦੇ ਤੇਲ ਬੜਾ ਨਿਕਲਣ ਡਿਆ।
ਜਾਂ
ਆਲੂਆਂ ਵਾਲੇ ਚ ਪੈ ਜਾਂਦਾ।
ਕਿੱਥੇ ਰੱਖਣਾ ਵਿੱਚ? ਅੱਛਾ, ਨੈਪਕਿਨ ਤੇ। ਆ ਗੋਭੀ ਵਾਲਾ।
ਇਹ ਗੋਭੀ ਵਾਲਾ। ਵੇਖਾਂ ਭਲਾ ਵਿੱਚ ਅੰਦਰ ਪਾ ਲਈ। ਮੈਂ ਪਾ ਲਈ ਵੀ ਥੋੜੀ ਜਿਹੀ ਪਵਾਈ।
ਨਹੀਂ, ਠੀਕ ਆ।
ਖਾ ਖਾ ਕੇ ਬੰਦਾ ਸਲਾਈ ਹੋ ਜਾਂਦਾ, ਕੋਈ ਬਣਾਏ ਜ਼ਿਆਦਾ ਸਵਾਦ ਲੱਗਦਾ।
ਗਲੇ ਦਾ ਠੀਕ ਆ।
ਨਹੀਂ, ਨਾਲੇ ਮੌਸਮ ਹੈ ਨਾ ਠੰਡਾ ਵਾਲਾ।
ਚਟਨੀ, ਖੱਟੀ ਚਟਨੀ, ਉਹ ਸਾਡੇ ਹੈ ਵੀ ਸੀ, ਅਸੀਂ ਬਣਾਈ ਦੀ, ਉਹ ਬੜੀ ਸਵਾਦ ਚਟਨੀ ਸੀ। ਅਸੀਂ ਲੈ ਜਾਂਦੇ, ਨੂੰ ਪਤਾ ਪਕੌੜੇ ਦੀ ਚਟਨੀ ਸਵੇਰੇ ਬਣਾਈ ਵੀ ਹੈ।
ਚਟਨੀ ਬਣਾਈ ਦੀ ਮੈਂ। ਦੀਦੀ ਕਹਿੰਦੇ ਨਹੀਂ, ਮੈਂ ਤੈਨੂੰ ਦੱਸਿਆ ਨਹੀਂ।
ਅਸੀਂ ਵੀ ਖੱਟੀ ਮਿੱਠੀ ਬਣਾਈ ਦੀ, ਬੜੀ ਵਧੀਆ, ਖੱਟੀ ਮਿੱਠੀ ਬੜੀ ਵਧੀਆ।
ਉਹ ਬਣਾਈ। ਸ਼ਾਮੀ ਬਹਿ ਜਾਓ ਆਰਾਮ ਸੇ। ਚਟਨੀ ਬਣਾਨੇ ਆ। ਜਾ, ਐ ਟਿੱਕਣ ਜੇ।
ਚਾਹ ਪੀਏ ਜੀ।
ਲਿਆਂਦੀ ਨੀ ਚਟਨੀ?
ਪਲੀਜ਼।
ਅੰਦਰ ਉੱਤੇ ਬੈਠੋ।
ਰਾਈਟ ਵੇ।
ਜਾ ਤੂੰ ਵੀ ਚੱਲ ਜਾ ਉੱਤੇ। ਚਟਨੀ। ਪਕੋ ਉਧਰੋਂ।
ਇਹਨੇ ਬਿਸਤਰੇ ਦੇ ਪਾਸੇ ਮੇਰਾ ਹੱਥ ਪਾ ਕੇ ਦੇ।
ਓਏ। ਓਹੋ। ਓਹੋ। ਪਾ ਦੇ ਥੋੜ੍ਹੀ ਥੋੜ੍ਹੀ ਚਟਨੀ। ਬਸ।
ਜਿੰਨੇ ਖਾਣੀ ਉਹੀ ਪਵਾਏ ਚਟਨੀ, ਜਿੰਨੇ ਨਹੀਂ ਖਾਣੀ ਉਹ
ਬਸ, ਕਿਹਦੀ ਤੇਰੀ ਆ? ਪਕੌੜਿਆਂ ਤੋਂ ਬਾਅਦ ਹੁਣ, ਮਤਲਬ ਪਕੌੜਿਆਂ ਤੋਂ ਬਾਅਦ ਨਹੀਂ, 2 ਘੰਟੇ ਹੋ ਹੀ ਗਏ ਪਕੌੜੇ ਖਾਧੇ ਤੇ ਹੁਣ ਅਸੀਂ ਡੋਸਾ ਖਾਂਦੇ ਪਏ ਆ ਜੀ, ਹੋਮਮੇਡ ਡੋਸਾ। ਤੇ ਡੋਸਾ ਕਾਹਦਾ? ਸੂਜੀ ਦਾ ਡੋਸਾ ਜੀ। ਤੇ ਨਾਲ ਭੈਣ ਸਾਡੀ ਨੇ ਬੜਾ ਕੁਛ ਬਣਾਇਆ ਦਾ, ਮੈਂ ਤੁਹਾਨੂੰ ਦੱਸਦਾ। ਇੰਨੀਆਂ ਚੀਜ਼ਾਂ ਤੇ ਉਹ ਨਹੀਂ ਦਿੰਦੇ ਹੋਣੇ। ਆਹ ਕਿਹੜੀ ਚਟਨੀ ਆ ਇੱਕ?
ਰੈੱਡ ਵਾਲੀ ਹੈ।
ਰੈੱਡ ਚਟਨੀ, ਕੋਕੋਨਟ ਚਟਨੀ, ਤੇ ਆਹ ਹੋ ਗਿਆ ਆਪਣਾ ਸਾਂਬਰ, ਤੇ ਆਹ ਹੋ ਗਿਆ ਆਪਣਾ ਡੋਸਾ। ਫੋਨ ਆ ਗਿਆ, ਪਤਾ ਨਹੀਂ ਕਿਹਦਾ। ਆ ਗਏ ਜੀ ਹਮ ਵਾਪਸ, ਵਾਪਸ ਆਂਦੇ ਪਏ ਆ ਜੀ ਅਸੀਂ। ਤੇ ਬੱਚੇ ਸਾਡੇ ਰਹੇ ਉੱਥੇ ਹੀ ਭੂਆ ਆਪਣੀ ਕੋਲ। ਉਹ ਪਤਾ ਨਹੀਂ ਕੀ ਹੋਇਆ ਉਹਨੂੰ, ਰਹਿਣ ਰੂਹਣ ਵਾਲਾ ਤੇ ਉਹਦਾ ਕੋਈ ਪ੍ਰੋਗਰਾਮ ਲੱਗੇ ਨਹੀਂ ਕਰਦਾ, ਪਰ ਨਿਆਣਿਆਂ ਨਾਲ ਖੇਡਣ ਖੋਡਣ ਲੱਗ ਪਏ। ਹੁਣ ਉਹਨਾਂ ਨੇ ਕੱਲ੍ਹ ਦਾ ਦਿਨ ਵੀ ਲੈਣਾ, ਪਰਸੋਂ ਆਣਗੇ ਨਾ, ਉਹਨਾਂ ਨੇ ਵੀ ਆਣਾ ਨਾ ਪਰਸੋਂ ਫਿਰ ਸਿਸਟਰ ਹੋਣਾਂ ਨੇ, ਤੇ ਫਿਰ ਉਹਨਾਂ ਨਾਲ ਹੀ ਆ ਜਾਣਗੇ ਲੋਹੜੀ ਵਾਲੇ ਦਿਨ। ਤੇ ਅਸੀਂ ਦੋਵੇਂ ਵਾਪਸ ਆ ਗਏ ਹਾਂ ਜੀ। ਗੱਡੀ 'ਚ ਹੀਟਰ ਹੂਟਰ ਲਾਇਆ ਤਾਂ ਵੀ ਕਿੱਦਾਂ ਠੰਡ ਵਿੱਚ ਲੱਗੇ ਕਰਦੀ ਆ। ਹੁਣ ਤੇ ਗਰਮੀ ਲੱਗੇ ਕਰਦੀ ਆ ਗੱਡੀ 'ਚ ਤੇ।
ਮੈਨੂੰ ਠੰਡ ਲੱਗਦੀ।
ਤੈਨੂੰ ਠੰਡ ਜ਼ਿਆਦਾ ਲੱਗਦੀ ਆ। ਟਾਈਮ ਹੋ ਗਿਆ, 6 ਵੱਜਣ ਲੱਗੇ, 5:45 ਹੋ ਗਏ ਆ। 2:30 ਕੁ ਵਜੇ ਅਸੀਂ ਇੱਥੇ ਆਏ, 2-2:30 ਵਜੇ ਨਾ। ਤੇ ਖਾਣ ਪੀਣ ਦਾ ਪ੍ਰੋਗਰਾਮ ਚੱਲੇ ਕਰਦਾ ਸੀ ਉਦੋਂ ਦਾ। ਪਹਿਲਾਂ ਪਕੌੜੇ ਖਾ ਲਏ, ਮੁੜ ਕੇ ਡੋਸਾ ਖਾ ਲਿਆ। ਰੋਟੀ ਰਾਟੀ ਦੀ ਤੇ ਕੋਈ ਗੁੰਜਾਇਸ਼ ਹੁਣ ਲੱਗਦੀ ਨਹੀਂ ਘਰ ਜਾ ਕੇ। ਚਲੋ ਜੀ, ਪਹੁੰਚਦੇ ਹਾਂ ਘਰ ਜੀ। ਕੋਈ ਕਿੰਨਾ ਟਾਈਮ ਲੱਗਣਾ? 10 ਕੁ ਮਿੰਟ ਹੀ ਲੱਗਣੇ ਘਰ ਤੱਕ ਜਾਂਦੇ। ਪਹੁੰਚ ਗਏ ਜੀ ਹਮ ਘਰ। ਹਨੇਰਾ ਹੋ ਗਿਆ ਥੋੜ੍ਹਾ ਥੋੜ੍ਹਾ। ਫੋਨ 'ਚ ਤੇ ਘੱਟ ਲੱਭਦਾ, ਉਦਾਂ ਐਕਚੁਅਲੀ 'ਚ ਹੋ ਹੀ ਗਿਆ ਦਾ ਜੀ। ਜੈਕਟ ਤੇ ਮੇਰੀ ਬਾਹਰ ਹੀ ਰਹਿ ਗਈ ਸੀ, ਬਾਹਰ ਆ ਗਈ ਸੀ। ਕੰਨੋਂ ਨਹੀਂ ਲੈਂਦੀ, ਉਹਨੇ ਕਹਿ ਲੈਂਦੀ। ਉਹ ਤੇ ਮੇਰੀ ਉਦੋਂ ਰਹਿ ਗਈ ਸੀ, ਮੈਂ ਕਿਹਾ ਚੱਲ ਮੈਂ ਘਰ ਛੱਡ ਕੇ ਤੇ ਰੱਖ ਦੇਣਾ, ਫਿਰ ਉਹ ਚੇਤਾ ਹੀ ਭੁੱਲ ਗਿਆ।
ਸਵੇਰੇ ਪੈ ਜਾਣੀ ਹੈ ਨਾ, ਗਿੱਲੀ ਹੋਈ ਆ।
ਸਿਲੰਡਰ ਕੱਢਣਾ, ਬਾਅਦ 'ਚ ਕੱਢ ਦਾਂਗਾ, ਬਾਅਦ 'ਚ ਕੱਢ ਦਾਂਗਾ, ਉਹਦਾ ਕੀ ਹੈ।
ਇਹ ਸ਼ਲਗਮ ਨਹੀਂ ਕਰਨਾ।
ਠੰਡ ਠਾਰ ਆ, ਖੋਲ ਦਰਵਾਜ਼ਾ।
ਆ ਵੀ ਚੁੱਕ ਲਓ ਮਫਲਰ।
ਉਹ ਹੈੱਡਫੋਨ ਕਿਹਦੇ ਆ?
ਕਿਹੜੇ?
ਉਹ ਹੈੱਡਫੋਨ। ਉਹ ਆਹੋ ਦੂਜੀ ਆ।
ਤੇ ਉਹ ਧੋਣੇ ਆ, ਮੈਂ ਕੱਲ ਧੋਵਾਂਗੀ।
ਬੱਤੀ ਜਗਾਵਾਂ?
ਆ ਬੂਟ ਧੋਣੇ ਆ ਨਾ ਤੁਹਾਡੇ?
ਕਿਹੜੇ?
ਆਹ ਕਿ ਸਾਫ਼ ਹੀ ਆ?
ਨਹੀਂ, ਧੋਣੇ ਆ, ਹੁਣ ਧੋਣ ਵਾਲੇ ਹੋ ਗਏ। ਹਾਂ। ਓਕੇ। ਸਿਆਲਾਂ ਦੇ ਦਿਨ ਵਿੱਚ 6 ਵਜੇ ਹਨੇਰਾ ਹੋ ਹੀ ਜਾਂਦਾ ਜੀ। ਦੁੱਧ ਲੈਣ ਜਾਣਾ ਜੀ, ਜਿਨ੍ਹਾਂ ਕੋਲ ਅਸੀਂ ਲਈਦਾ ਡੇਲੀ। ਅੱਧਾ ਤੇ ਟਾਈਮ ਹੁੰਦਾ ਸਾਡਾ 5, 5:30 ਵਜੇ ਦਾ। ਉਹ ਦੇ ਵੀ ਜਾਂਦੇ ਆ, ਕਦੇ ਲੈ ਵੀ ਆਈਦਾ ਜਾ ਕੇ। ਅੱਜ 6, 6:30 ਹੋ ਗਿਆ। ਕਿਹੜੀ? ਹੁਣ ਜਗਾਈ ਹਜੇ। ਕਿਹੜੀ? ਆਹੋ, ਅੰਦਰੋਂ ਹੀ ਨਹੀਂ ਲਾਈ ਦੀ ਉਹ। ਚਲ ਆ ਚੱਲੀਏ, ਸੈਰ ਨਾਲੇ ਕਰ ਆਉਂਦੇ ਆ।
ਚੁੰਨੀ ਲੈ ਲੈਂਦੇ ਫਿਰ।
ਜਾਣਾ?
ਨਹੀਂ, ਫਿਰ ਬੂਹੇ ਬੰਦ ਕਰਨੇ ਪੈਣੇ।
ਆ ਜਾ, ਰਹਿਣ ਦੇ, ਆ ਗਿਆ ਮੈਂ 2 ਮਿੰਟ 'ਚ। ਥੋੜ੍ਹੀ ਜਿਹੀ ਦੂਰ ਜਾ ਕੇ ਘਰ ਆ ਜੀ ਸਾਡਾ, ਇਹ ਜਿੱਥੋਂ ਦੁੱਧ ਲਈਦਾ ਸੀ। ਚੱਲ। ਉਹ ਲਾਸਟ ਤੇ ਜਾਣਾ। ਲੈ ਆਂਦਾ ਜੀ। ਇਹ ਜੀ ਸਾਡੀ ਦੁਕਾਨ। ਜਿਹੜੇ ਪਹਿਲਾਂ ਵਲੋਗ ਜਿਹੜੇ ਵੇਖਦੇ ਹੋਣਗੇ, ਉਹਨਾਂ ਨੂੰ ਤੇ ਪਤਾ ਵੀ ਸਾਡੀ ਕਰਿਆਨੇ ਦੀ ਦੁਕਾਨ ਸੀ ਇੱਕ, ਪਰ ਅਸੀਂ ਹੁਣ ਇਹਨੂੰ ਬੰਦ ਕਰ ਚੁੱਕੇ ਹਾਂ ਜੀ, ਜਦੋਂ ਦੇ ਮੰਮੀ ਡੈਡੀ ਹੁਣੀ ਗਏ ਆ ਆਸਟ੍ਰੇਲੀਆ, ਕਿਉਂਕਿ ਔਖਾ ਹੋ ਜਾਣਾ ਸੀ ਸਾਂਭਣਾ। ਹੁਣ ਮੈਂ ਵੀ ਚੱਲ ਜਾਣਾ ਦੁਕਾਨ ਤੇ, ਤੇ ਮੈਡਮ ਵੀ ਚੱਲ ਜਾਂਦੀ ਆ ਸਕੂਲ, ਤੇ ਫਿਰ ਦੁਕਾਨ ਤੇ ਕੋਈ, ਅੱਗੇ ਮੰਮੀ ਡੈਡੀ ਹੁਣੀ ਬਹਿੰਦੇ ਰਹੇ ਸੀ, ਤੇ ਇਸ ਕਰਕੇ ਉਹਨੂੰ ਹੁਣ ਕਰ ਦਿੱਤਾ ਅਸੀਂ ਬੰਦ। ਤੇ ਸਮਾਨ ਚੁੱਕ ਲਿਆ ਤੇ ਉਹਦੇ ਥਾਂ ਹੁਣ ਮੈਂ ਆਪਣਾ ਸਮਾਨ ਰੱਖਿਆ ਦਾ ਜਿਹੜਾ ਜਿਹੜਾ ਕੰਮ ਕਰਨਾ ਮੈਂ, ਦਰਵਾਜ਼ੇ ਦਰਵੂਜ਼ੇ ਬਣਾਉਣਾ, ਅਲਮੂਨੀਅਮ ਵਗੈਰਾ ਦਾ ਕੰਮ ਕਰਨਾ।
ਮੱਖਣ?
ਮੱਖਣ
ਤੇ ਕੜੇ ਦੇ ਦੁੱਧ ਦੀ ਮਲਾਈ।
ਕੀ ਹੈ?
ਏਦਾਂ ਹੀ ਆਂਦੀ ਹੈ।
ਕੀ ਦੱਸ, ਡੀਜੀ ਲੱਗੇਗਾ ਤੇ ਕੀ?
ਵੇਖੋ ਭਲਾ।
ਕੀ ਦੁੱਧ ਤੇ ਕੀ ਹੁੰਦਾ? ਆਹ ਮੱਖਣ ਹੈ।
ਮੱਖਣ ਫਿਰ ਕਿੱਥੋਂ ਆ ਗਿਆ? ਏਦਾਂ ਹੀ?
ਆਹੋ, ਉੱਤੇ ਵਿੱਚ ਆ ਗਿਆ।
ਗਾਂ ਦੇ ਦੁੱਧ ਤੇ ਮੱਖਣ?
ਗਾਈਂ ਦਾ ਹੀ?
ਮੱਝ ਦੇ ਦੁੱਧ ਤੇ ਮੱਖਣ ਏਦਾਂ ਹੀ ਚੋਣ ਨਾਲ ਹੀ ਮੱਖਣ ਆ ਜਾਂਦਾ?
ਮੈਂ ਠੰਡਾ ਹੋ ਗਿਆ ਹੋਗਾ ਦੁੱਧ ਦੇ ਉੱਤੇ ਸਹਿੰਦਾ ਹੋ ਗਿਆ, ਮੈਨੂੰ ਨਹੀਂ ਪਤਾ ਇਹਦੇ ਬਾਰੇ। 2 ਕਿਲੋ ਦੁੱਧ ਲਈਦਾ ਜੀ ਅਸੀਂ। ਉਹ ਉਹਨਾਂ ਨੇ 5 ਵਜੇ ਦੀ ਧਾਰ ਕੱਢ ਲਈ ਦੀ ਤੇ ਉਹ ਰੱਖੇ ਦਾ ਹੋਣਾ ਉਹਨਾਂ ਨੇ। ਅੱਛਾ ਜੀ, ਦੁਕਾਨ ਦੀ ਗੱਲ ਹੋਈ ਕਦੀ, ਦੁਕਾਨ ਤੇ ਯਾਨੀ ਕਿ ਹੁਣ ਮੈਂ ਆਪਣਾ ਸਮਾਨ ਰੱਖ ਲਈਦਾ ਸਾਰਾ। ਇੱਕ ਯਾਨੀ ਕਿ ਉੱਥੇ ਤੇ ਹੈ ਹੀ ਹੈ ਨਾ ਜਿੱਥੇ ਮੈਂ ਕੰਮ ਕਰਦਾ, ਦਰੰਗਲਾ ਜਿਹੜਾ ਅੱਡਾ ਆ। ਇੱਕ ਸੈੱਟ ਮੈਂ ਇੱਥੇ ਆਪਣੇ ਘਰ ਵੀ ਬਣਾ ਕੇ ਰੱਖਤਾ, ਯਾਨੀ ਕਿ ਜਿਹੜਾ ਜੋ ਵੀ ਆਪਣੇ ਕੰਮ ਨਾਲ ਰਿਲੇਟਡ ਜਿਹੜੇ ਟੂਲ ਹੁੰਦੇ ਆ। ਤੇ ਅਸੀਂ ਫਿਰ ਵੇਲ ਕੁਵੇਲੇ ਇੱਥੇ ਵੀ ਮੈਂ ਘਰੇ ਵੀ ਕੰਮ ਕਰ ਲੈਂਦਾ। ਜਿੱਦਾਂ ਮੰਨ ਲਓ ਹੁਣ ਅੱਜ ਮੈਂ ਨਹੀਂ ਦੁਕਾਨ ਤੇ ਗਿਆ ਤੇ ਮੈਂ ਹੁਣ ਕੋਈ ਰੋਟੀ ਪਾਣੀ ਖਾ ਕੇ ਰਾਤ ਨੂੰ ਕੋਈ 2 ਘੰਟੇ ਲਾ ਲਾਂ, ਤੇ ਤਾਂ ਕਰਕੇ, ਕਿਉਂਕਿ ਹੁਣ ਦੁਕਾਨ ਤੇ ਵਿਹਲੀ ਸੀ, ਉੱਥੇ ਤੇ ਸਮਾਨ ਸਮੂਨ ਤੇ ਹੈ ਨਹੀਂ ਕੋਈ, ਇਸ ਕਰਕੇ ਮੈਂ ਆਪਣਾ ਸਮਾਨ ਰੱਖੇ ਦਾ। ਤੇ ਹੁਣ ਮੈਂ ਚੱਲਿਆ ਛੱਤ ਉੱਤੇ, ਤੇ ਭਲਵਾਨ ਸਾਡਾ ਉੱਤੇ ਬੱਤੀ ਕਿਤੇ ਟੌਪ ਲਾਸਟ ਵਾਲੀ ਕਿਤੇ ਬੱਤੀ ਜਗਾਏ ਦਾ। ਇੱਕ ਇਹ ਵੀ ਬਲਬ ਖਰਾਬ ਹੋ ਗਿਆ ਰੇ, ਆਹ ਹੋ ਗਿਆ ਨਾ ਖਰਾਬ ਇੱਕ, ਇਹ ਚੇਂਜ ਕਰਨ ਵਾਲਾ ਫਿਰ। ਦੂਜੀ ਤੋਂ ਵੀ ਤੀਜੀ ਮੰਜ਼ਿਲ ਤੇ ਲੱਗਦਾ ਮੈਨੂੰ। ਪਤਾ ਨਹੀਂ ਆ ਜਗ੍ਹਾ ਤੱਕ ਹੁਣ। ਪਤੰਗ ਚੜ੍ਹਾਉਣ ਚੜ੍ਹਦਾ ਉੱਤੇ, ਕਿਸੇ ਮੌਕੇ ਤੇ ਦਰਵਾਜ਼ੇ ਦਰਵੂਜ਼ੇ ਵੀ ਖੋਲ੍ਹ ਸਕਦਾ, ਚੇਤਾ ਭੁਲਾ ਹਟਦਾ। ਨਹੀਂ ਯਾਰ, ਸਾਡਾ ਜਗ੍ਹਾ ਦਾ ਹੀ ਨਹੀਂ ਐਵੇਂ ਮੈਂ। ਉਹ ਪਿੱਛੇ ਲਾਈਟ ਆ, ਉਹਦੇ ਕਰਕੇ ਲੱਗਦਾ ਸੀ ਵੀ ਸ਼ਾਇਦ ਬਲਬ ਨਾ ਜਗੇ। ਉਹ ਪਿੱਛੇ ਗੁਆਂਢੀਆਂ ਦੇ ਘਰ ਲਾਈਟ ਜਗੇ ਕਰਦੀ ਸੀ ਤੇ ਸਾਡਾ ਇੱਕ ਇਹ ਬਲਬ ਉੱਤੇ। ਥੱਲੋਂ ਵੇਖਣ ਚ ਲੱਗਦਾ ਸੀ ਵੀ ਸਾਡੇ ਵਾਲਾ ਚੱਲੇ ਕਰਦਾ ਬਲਬ। ਐਵੇਂ ਸਫ਼ਰ ਕੀਤਾ ਇੰਨਾ। ਤਾਂ ਮੈਂ ਦੁਕਾਨ ਤੇ ਦੱਸਾਂ, ਜਿਹੜਾ ਦੱਸਿਆ ਕਰਦਾ ਸਮਾਨ ਵੀ ਜਿਹੜਾ ਦੁਕਾਨ ਤੇ ਰੱਖੇ ਦਾ ਹੁਣ। ਹਨੇਰਾ ਹੀ ਬੜਾ ਤੇ, ਇਹ ਹਨੇਰਾ ਬਹੁਤ ਹੈ। ਆਹ ਖਾਨੇ ਖੂਨੇ ਤੇ ਸਾਰੇ ਖਾਲੀ ਆ ਹੁਣ। ਇਹ ਆਪਣਾ ਟੂਲ ਯਾਨੀ ਕਿ ਹੁਣ ਲਿਆ ਕੇ, ਜਿੱਦਾਂ ਕਟਰ ਹੋ ਗਿਆ, ਹੋਰ ਡਰਿੱਲਾਂ ਵਗੈਰਾ ਹੋ ਗਈਆਂ, ਇਹ ਸਾਰਾ ਟੂਲ ਹੀ ਯਾਨੀ ਕਿ ਰੱਖਤਾ ਲਿਆ ਕੇ ਇੱਥੇ। ਹਜੇ ਕੁਛ ਕੁਛ ਸਾਡੇ ਕਰਿਆਨੇ ਦਾ ਸਮਾਨ ਵੀ ਇੱਥੇ ਪਿਆ ਦਾ, ਜਿੱਦਾਂ ਇਹ ਡੱਬਿਆਂ 'ਚ।
ਕੋਲਡ ਡਰਿੰਕ ਵੀ ਹੈ ਹੀ ਪਈ ਦੀ ਹੈ ਜੀ। ਇਹ ਕੱਢਣੇ ਸੀ ਸਮਾਨ ਸਮੂਨ ਵਿੱਚੋਂ, ਆ ਜਿਹੜੀ ਫਿਟਿੰਗ ਹੋਈ ਦੀ ਆ, ਕੱਢਣੀ ਸੀ ਬਾਹਰ, ਫਿਰ ਰਹਿਣ ਨਹੀਂ ਦਿੱਤੀ ਕਿਉਂਕਿ ਸਰੀ ਜਾਂਦਾ, ਹੋਈ ਜਾਂਦਾ ਕੰਮ ਇੱਥੇ। ਹੁਣ ਇੱਦਾਂ ਥੋੜ੍ਹਾ ਬਹੁਤਾ ਕੰਮ ਮੈਂ ਇੱਥੇ ਕਰ ਲੈਂਦਾ, ਬਾਕੀ ਤੇ ਚਲੋ ਦੁਕਾਨ ਤੇ ਉੱਥੇ ਹੀ। ਜਿਹੜੀ ਉਹ ਮੇਨ ਦੁਕਾਨ ਉੱਥੇ ਕਰਨਾ, ਵੇਲ ਕੁਵੇਲ ਇੱਥੇ ਵੀ ਕਰ ਲਈਦਾ ਜੀ। ਕਰ ਦਈਏ ਜੀ ਬੰਦ। ਕਿਤੇ ਮੰਮੀ ਡੈਡੀ ਹੁਣੀ ਜਦੋਂ ਆਉਣਗੇ ਕਿਤੇ ਕੋਈ 6 ਮਹੀਨੇ ਸਾਲ ਬਾਅਦ, ਉਦੋਂ ਫੇਰ ਚਾਲੂ ਕਰ ਲਾਂਗੇ। ਫਿਟਿੰਗ ਫੁਟਿੰਗ ਉਹਦੀ ਫੇਰ ਤਾਂ ਹੀ ਨਹੀਂ ਨਾ ਲਾਈ। ਹੁਣ ਜੇ ਫਿਟਿੰਗ ਫੁਟਿੰਗ ਲਾ ਹਟੀ ਹੁੰਦੀ ਤੇ ਫੇਰ ਉੱਦਾਂ ਤੇ ਸਾਡੀ ਆ ਉਹ ਚੇਂਜ ਕਰਨ ਵਾਲੀ ਆ ਦੁਕਾਨ, ਯਾਨੀ ਕਿ ਨੀਵੀਂ ਹੋ ਗਈ ਤੇ ਇਹਨੂੰ ਤੋੜ ਤਾੜ ਕੇ ਬਣਾਉਣ ਵਾਲੀ ਹੈ ਨਵੀਂ। ਜਦੋਂ ਆਉਣਗੇ ਫੇਰ ਕਿਤੇ ਪਾ ਲਾਂਗੇ ਸਮਾਨ। ਤੂੰ ਕਰਨ ਲੱਗੀ ਆ? ਰੋਟੀ ਤੇ ਨਹੀਂ ਬਣਾਉਣ ਲੱਗੀ ਕਿਤੇ?
ਨਹੀਂ, ਨਹੀਂ, ਮੈਂ ਕੁਛ ਨਹੀਂ ਬਣਾਉਣਾ।
ਤੇ ਬਸ ਆਹੀ ਹੀ ਵਲੋਗ ਅੱਜ ਦਾ। ਤੇ ਵੀਡੀਓ ਲੱਗੀ ਚੰਗੀ ਤੇ ਕੀ ਕਰਨਾ?
ਵੀਡੀਓ ਨੂੰ ਕਰ ਦਿਓ ਲਾਈਕ, ਇੱਕ ਅੱਛਾ ਜਿਹਾ ਕਮੈਂਟ
ਤੇ ਸ਼ੇਅਰ ਕਰ ਦਿਓ ਵੀਡੀਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਵਲੋਗ ਤੇ ਉਦੋਂ ਤੱਕ ਲਈ bye, take care, thank you.